ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਗਈ ਹੈ ਡਰੱਗਸ ਦੇ ਖਿਲਾਫ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਪੜੀ ਵੱਡੀ ਕਾਮਯਾਬੀ ਮਿਲੀ ਹੈ ਬਿਗ ਫਿਸ਼ ਜਿਹਨੂੰ ਆਪਾਂ ਵੱਡਾ ਤੋਂ ਵੱਡਾ ਸਮੱਗਲਰ ਸਮਝਦੇ ਆ ਉਹ ਅੰਬੋਲਕ ਸਿੰਘ ਠੱਠਾ ਤਰਨਤਾਰਨ ਦਾ ਰਹਿਣ ਵਾਲਾ ਉਹ ਤੇ ਉਹਦਾ ਬੇਟਾ ਮਹਾਵੀਰ ਸਿੰਘ ਇਹ ਦੋਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਹੈ ਇਹ ਮੋਲਕ ਸਿੰਘ ਇੱਕ ਬੜਾ ਵੱਡਾ ਕਾਰਟਲ ਚਲਾ ਰਿਹਾ ਸੀਗਾ ਕਾਫੀ ਸਮੇਂ ਤੋਂ ਤੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 10 ਐਫਆਈਆ ਰਾਂ ਇਹਦੇ ਖਿਲਾਫ ਦਰਜ ਨੇ ਐਨਡੀਪੀਐਸ ਐਕਟ ਦੀਆਂ ਜਿਵੇਂ ਲੁਧਿਆਣਾ ਦੇ ਵਿੱਚ ਹੈ ਜਗਰਾਉਂ ਦੇ ਵਿੱਚ ਹੈ ਕਪੂਰਥਲਾ ਤਰਨਤਾਰਨ ਸ਼੍ਰੀ ਮੁਕਸਰ ਸਾਹਿਬ ਅੰਮ੍ਰਿਤਸਰ ਇਹ ਲਗ ਲਗ ਜਗ੍ਹਾ ਦੇ ਵਿੱਚ ਇਹਦੇ ਖਿਲਾਫ ਇਹ ਕਦਮੇ ਜਿਹੜੇ ਦਰਜ ਕੀਤੇ ਗਏ ਸੀ ਔਰ ਵੱਡੀਆਂ ਰਿਕਵਰੀਆਂ ਹੋਈਆਂ ਹਨ ਹੁਣ ਲੇਟੈਸਟ 24 21 24 ਦਾ ਮੁਕਤਮਾ ਗੇਟਕੀਮਾ ਥਾਣੇ ਦਾ ਦਰਜ ਹੋਇਆ ਸੀ ਵਿੱਚ 3 ਕਿਲੋ ਹਿਰੋਇਨ ਤੇ 5 ਲੱਖ ਡਰਗ ਮਨੀ ਫੜੀ ਗਈ ਸੀ ਉਹਦੇ ਚ ਵਾਂਟਡ ਸੀਗਾ ਇਹਦੇ ਖਿਲਾਫ ਵਾਰੰਟ ਲਏ ਹੋਏ ਸੀ ਪੀਓ ਦੀ ਕਾਰਵਾਈ ਚੱਲ ਰਹੀ ਸੀਗੀ ਤੋਂ ਉਹਦੇ ਚ ਕਮਿਸ਼ਨ ਪੁਲਿਸ ਅਫਸਰਾਂ ਵੱਲੋਂ ਬੜੀ ਵਧੀਆ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੇ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਇਹਦੇ ਤੋਂ ਇੱਕ ਟੋਇਟਾ ਗੱਡੀ 8.30 스프링필드 라이플 اور 0.30 پسٹل وہ برآمد ہوا پسٹل دے 15 کارٹریجز نال ہے تے 5 لائف کارٹریجز 30 스프링필드 رائفل دے نے 1 لاکھ ڈرگ منی ریکور ہوئی ہے تو میں اونو بڑی بڑی کامیابی ماندا ساڈی ٹیم دی اور میں امید کردا کہ جس طرح دا اے دا پچھوکر ہے ਇਹਦੀ ਡਿਟੇਲਡ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ ਔਰ ਸਾਰੇ ਇਹਦੇ ਕੰਟੈਕਟਸ ਜਿਹੜੇ ਔਰ ਪ੍ਰਾਪਰਟੀ ਔਰ ਬੈਂਕ ਅਕਾਊਂਟ ਸਾਰੇ ਜਿਹੜੇ ਉਹਨਾਂ ਦੇ ਉੱਤੇ ਅਸੀਂ ਸਾਰਾ ਵਰਕ ਕਰ ਰਹੇ ਹਾਂ ਕਿਉਂਕਿ ਇਸ ਡਰੱਗ ਮਨੀ ਤੋਂ ਕਮਾਈ ਹੋਈ ਹੈ ਕਿਹੜੀ-ਕਿਹੜੀ ਚੀਜ਼ਾਂ ਨੇ ਉਹਨਾਂ ਤੇ ਅਗਲੀ ਯੋਗ ਕਾਰਵਾਈ ਕੀਤੀ ਜਾਏ